ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਅੱਜ ਆਪਾਂ ਗੱਲ ਕਰਨੀ ਆ ਜਿਹੜਾ medical test ਹੁੰਦਾ, ਜਦੋਂ ਤੁਸੀਂ ਫਿਜ਼ੀਕਲ ਤੇ ਲਿਖਤੀ ਟੈਸਟ ਪਾਸ ਕਰ ਜਾਂਦੇ ਹੋ, ਉਹ ਤੋਂ ਬਾਅਦ ਜਿਹੜਾ ਪ੍ਰੋਸੈਸ ਹੁੰਦਾ ਉਹ ਤੁਹਾਡੇ ਮੈਡੀਕਲ ਦਾ ਹੁੰਦਾ। ਤੇ ਮੈਨੂੰ ਜਿੱਦਾਂ ਕਮੈਂਟ ਆਏ, ਬਹੁਤ ਜਾਣਿਆਂ ਦੀ ਕਨਫਿਊਜ਼ਨ ਹੈ ਕਿ ਮੈਡੀਕਲ ਕਿੱਦਾਂ ਦਾ ਹੋਊਗਾ, ਹਾਰਡ ਹੋਊਗਾ, ਕਿੰਨਾ ਕੁ ਔਖਾ ਹੋਊਗਾ ਜਾਂ ਸੌਖਾ, ਜਾਂ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਆਪਾਂ ਨੂੰ। ਅੱਜ ਸਾਰੀ ਵੀਡੀਓ ਉਹਦੇ ਬਾਰੇ ਹੀ ਹੈ। ਤੇ ਉਹ ਤੋਂ ਪਹਿਲਾਂ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਆਪਾਂ ਗੱਲ ਬਾਤ ਕਰਦੇ ਹਾਂ ਤੇ ਤੁਹਾਡਾ ਡਰ ਕੱਢਦੇ ਹਾਂ। ਕਈਆਂ ਦਾ ਨਜਾਇਜ਼ ਹੀ ਡਰ ਡਰ ਕੇ ਬੈਠੇ ਕਿ ਪਤਾ ਨਹੀਂ ਕੀ ਹੋ ਜਾਣਾ ਮੈਡੀਕਲ ਦੇ ਵਿੱਚ ਤੇ ਕਿਹੜੀਆਂ ਕਿਹੜੀਆਂ ਗੱਲਾਂ, ਕਿਉਂਕਿ ਅਸੀਂ ਜਦੋਂ ਅਸੀਂ ਵੀ ਗਏ, ਸਾਡੇ ਵੀ ਮਨ ਦੇ ਵਿੱਚ ਹੈਗਾ ਭਰਤੀ ਹੋਣ ਤੋਂ ਬਾਅਦ ਪਤਾ ਨਹੀਂ ਕਿੰਨਾ ਕੁ ਹਾਰਡ ਹੋਊਗਾ ਮੈਡੀਕਲ ਤੇ ਕਿਤੇ ਇਹ 'ਚੋਂ ਨਾ ਅਸੀਂ ਰਹਿ ਜਾਈਏ। ਇਹਦੇ ਬਾਰੇ ਇਹ ਵੀਡੀਓ ਤੇ ਆਪਾਂ ਸਮਾਂ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਮੈਡੀਕਲ ਬਾਰੇ। ਪਹਿਲੀ ਗੱਲ ਤੇ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਜਿੱਦਾਂ ਤੁਹਾਡੇ ਮਨ ਦੇ ਵਿੱਚ ਹੋਊਗਾ ਤਾਂ ਆਰਮੀ ਦਾ ਜਿੱਦਾਂ ਮੈਡੀਕਲ ਹੁੰਦਾ, ਉਹ ਲੈਵਲ ਦਾ ਮੈਡੀਕਲ ਨਹੀਂ ਹੁੰਦਾ। ਇੰਨਾ ਹਾਰਡਲੀ ਨਹੀਂ ਕੀਤਾ ਜਾਂਦਾ ਮੈਡੀਕਲ। ਜੇ ਤੇ ਕਿਸੇ ਦਾ ਤੁਹਾਡੇ ਆਰਮੀ ਦਾ ਹੋਇਆ ਵਾ, ਕਈ ਐਮ ਐਚ ਪੈ ਜਾਂਦਾ ਮੈਡੀਕਲ ਹਸਪੀਟਲ ਤੋਂ ਜਿਹੜਾ ਨਿਕਲਦਾ, ਉੱਦਾਂ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ। ਤਾਂ ਤੁਹਾਡੇ ਮਨ 'ਚ ਉਹਨੂੰ ਉਹਦੇ ਨਾਲ ਕੰਪੇਅਰ ਕਰਕੇ ਤੁਸੀਂ ਨਾ ਚੱਲਿਓ, ਉਹਦੇ ਨਾਲੋਂ ਸੌਖਾ ਹੀ ਇਹਦਾ ਮੈਡੀਕਲ। ਬਸ ਇਹਦੇ ਵਿੱਚ ਮੇਨ ਚੀਜ਼ਾਂ ਇਹ ਆ ਕਿ ਕੋਈ ਕ੍ਰੋਨਿਕਲ ਡਿਸੀਜ਼ ਨਾ ਹੋਏ ਤੁਹਾਨੂੰ। ਕ੍ਰੋਨਿਕਲ ਮਤਲਬ ਵੀ ਕੋਈ ਪੁਰਾਣੀ ਬਿਮਾਰੀ ਨਾ ਹੋਏ, ਜਿੱਦਾਂ ਦਮੇ ਦੀ ਹੋ ਗਈ, ਜਿੱਦਾਂ ਕੋਈ ਸਕਿਨ ਦੀ ਪ੍ਰੋਬਲਮ ਹੈ। ਦਮੇ ਤੋਂ ਵੀ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੂੰ ਥੋੜ੍ਹਾ ਬਹੁਤਾ ਵੀ ਆ ਤੇ ਉਹ ਵੀ ਵਿੱਚ ਆ ਜਾਊਗਾ, ਇੱਦਾਂ ਦਾ ਚੱਕਰ ਨਹੀਂ ਹੈਗਾ। ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਨਾ ਹੋਏ। ਓਬਵੀਅਸ ਜਿਹੀ ਗੱਲ ਹੈ, ਜੇ ਤੁਸੀਂ ਦੌੜ ਪਾਸ ਕਰ ਗਏ ਹੋ ਸਾਢੇ ਛੇ ਮਿੰਟਾਂ ਦੇ ਵਿੱਚ, ਤੁਸੀਂ ਜੇ ਦੌੜ ਪਾਸ ਕੀਤੀ ਆ ਤੇ ਅਸਥਮੇ ਦਾ ਕੋਈ ਚੱਕਰ ਨਹੀਂ ਪਊਗਾ ਮੇਰੇ ਹਿਸਾਬ ਨਾਲ। ਦੂਜੀ ਗੱਲ ਇਹ ਹੈ ਕਿ ਧੜਕਣ ਨਹੀਂ ਜ਼ਿਆਦਾ ਤੇਜ਼ ਹੋਣੀ ਚਾਹੀਦੀ। ਕਈ ਇੱਦਾਂ ਮੇਰੇ ਨਾਲ ਹੀ ਜਿੱਦਾਂ ਮੁੰਡੇ ਸੀ, ਜਿੱਦਾਂ ਸਾਡਾ ਮੈਡੀਕਲ ਹੋਇਆ ਉਹਦੇ ਵਿੱਚ ਕੀ ਹੁੰਦਾ, ਕਈਆਂ ਨੂੰ ਕਈ ਵੈਸੇ ਡਰ ਜਾਂਦੇ ਆ ਕਿ ਪਤਾ ਨਹੀਂ ਕੀ ਹੋ ਚੱਲਿਆ, ਜੇ ਕਿਤੇ ਰਹਿ ਗਏ, ਆਪਣੇ ਮਨ ਤੇ ਜ਼ਿਆਦਾ ਲੋਡ ਹੁੰਦੇ ਨੇ, ਉਹਦੇ ਨਾਲ ਤੁਹਾਡੀ ਧੜਕਣ ਵੱਧ ਜਾਂਦੀ ਹੈ। ਪਰ ਉਹ ਉਹ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਪਤਾ ਹੁੰਦਾ, ਉਹ ਫਿਰ ਉਹਨੂੰ ਟਾਈਮ ਦੇ ਦਿੰਦੇ ਦਸ ਪੰਦਰਾਂ ਮਿੰਟ ਦਾ ਈਜ਼ੀ ਹੋਣ ਲਈ, ਰਿਲੈਕਸ ਹੋਣ ਲਈ ਵੀ ਕੋਈ ਗੱਲ ਨਹੀਂ ਆ। ਮਤਲਬ ਤੁਹਾਨੂੰ ਸਪੋਰਟ ਕਰਨਗੇ, ਇੱਦਾਂ ਦੀ ਗੱਲ ਨਹੀਂ ਹੋਊਗੀ ਵੀ ਬਹੁਤ ਹਾਰਡ ਹੋਏਗਾ ਵੀ ਤੁਹਾਨੂੰ ਥੋੜ੍ਹੀ ਬਹੁਤੀ ਜਿਹੀ ਵੀ ਕੋਈ ਤੁਹਾਨੂੰ ਲੱਗੂਗਾ ਤੇ ਉਸੇ ਵੇਲੇ ਕਰ ਦੇਣਗੇ, ਇੱਦਾਂ ਦਾ ਚੱਕਰ ਨਹੀਂ ਹੁੰਦਾ। ਜੇ ਮੰਨ ਲਓ ਫਾਰ ਐਗਜ਼ਾਮਪਲ ਮੈਂ ਕਹਿਣ ਲੱਗਾ, ਜੇ ਸੌ ਬੰਦਾ, ਸੌ ਦੇ ਵਿੱਚੋਂ ਦੋ ਕਿਤੇ ਬਹੁਤੀ ਮਾੜੀ ਨਾ ਕਿਸਮਤ ਹੋਏ, ਨਹੀਂ ਤੇ ਇੱਦਾਂ ਦਾ ਕੋਈ ਚੱਕਰ ਹੁੰਦਾ ਨਹੀਂ ਆ। ਇੱਕ ਆਈ ਸਾਈਟ ਦੀ ਗੱਲ ਕਰਦਾ, ਇੱਕ ਆਈ ਸਾਈਟ ਉਹ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਉਹ ਨਾ ਵੀਕ ਹੋਏ।
ਮੇਨ ਆਈ ਸਾਈਟ ਦਾ ਚੈੱਕ ਕੀਤਾ ਜਾਂਦਾ, ਠੀਕ ਹੈ। ਕਲਰ ਬਲਾਈਂਡ, ਤੁਹਾਡੇ ਤੇ ਜਿੱਦਾਂ ਇੱਕ ਡਿਜਿਟ ਲਿਖਿਆ ਹੋਊਗਾ ਛੇ ਸੱਤ ਜਾਂ ਕੁਛ ਵੀ ਹੋ ਸਕਦਾ ਨੌ, ਇੱਦਾਂ ਕਰਕੇ, ਉਹਦੇ ਵਿੱਚ ਕਲਰ ਕਲਰ ਦਾ ਹਿਸਾਬ ਕਿਤਾਬ ਹੁੰਦਾ। ਉਹਦੇ ਵਿੱਚ ਤੁਹਾਡੀ ਉਂਗਲ ਲਵਾ ਕੇ ਵੇਖਣੀ ਹੈ ਨਾ ਵੀ ਹਾਂ ਇਹ ਕਿਹੜਾ ਅੱਖਰ ਆ, ਜਾਂ ਫਿਰ ਜਿਹੜਾ ਇੱਕ ਅੱਖ ਤੇ ਹੱਥ ਰੱਖ ਕੇ ਤੁਹਾਡੇ ਆਮ ਹੀ ਤੁਸੀਂ ਜੇ ਅੱਖਾਂ ਵਾਲੇ ਡਾਕਟਰ ਕੋਲ ਜਾਓਗੇ ਨਾ, ਉੱਥੇ ਭਾਵੇਂ ਆਪਣੀ ਨਜ਼ਰ ਤੁਸੀਂ ਪਹਿਲਾਂ ਟੈਸਟ ਕਰਾ ਲਓ ਵੀ ਮੇਰੀ ਕਿੰਨੀ ਜਾਂ ਕਿੰਨੀ ਨਹੀਂ। ਫਿਰ ਵੀ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਮਤਲਬ ਕਿਸੇ ਦੀ ਬਹੁਤੀ ਵੀਕ ਆ ਜਾਂ ਕਈਆਂ ਨੂੰ ਐਨਕਾਂ ਲੱਗੀਆਂ ਜਾਂ ਕਿੱਦਾਂ ਬਹੁਤ ਜ਼ਿਆਦਾ ਜੇ ਕਿਸੇ ਦੀ ਵੀਕ ਆ, ਉਹਦੇ ਲਈ ਵੀ ਫਿਰ ਉਹ ਦਸ ਪੰਦਰਾਂ ਦਿਨ ਦਾ ਤੁਹਾਨੂੰ ਟਾਈਮ ਦੇਣਗੇ। ਕਈ ਇੱਦਾਂ ਕਰਦੇ ਆ, ਉਦੋਂ ਬਾਅਦ ਲੇਜ਼ਰ ਦਾ ਲੇਜ਼ਰ ਨਾਲ ਆਪਰੇਸ਼ਨ ਹੁੰਦਾ, ਉਹ ਵੀ ਆਈ ਸਾਈਟ ਨੂੰ ਤੇਜ਼ ਕਰਨ ਲਈ ਕੋਈ ਹੁੰਦਾ ਇੱਦਾਂ ਦਾ, ਮੈਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਕਈ ਫਿਰ ਇੱਦਾਂ ਕਰਕੇ ਸਹੀ ਕਰਕੇ ਫਿਰ ਫਿਰ ਤੋਂ ਇੱਕ ਵਾਰੀ ਟੈਸਟ ਦਿੰਦੇ ਆ, ਫਿਰ ਪਾਸ ਕਰ ਦਿੰਦੇ, ਕੋਈ ਇੱਦਾਂ ਦਾ ਚੱਕਰ ਹੈ ਨਹੀਂ। ਇਸ ਕਰਕੇ ਜਿਨ੍ਹਾਂ ਦਾ ਇੱਥੋਂ ਤੱਕ ਜੇ ਤੁਸੀਂ ਪਹੁੰਚ ਗਏ, ਬੜੀ ਵੱਡੀ ਗੱਲ ਆ, ਇੱਥੋਂ ਨਾ ਡਰੋ ਹੁਣ। ਮੈਂ ਤੁਹਾਡੀ ਵੀ ਗੱਲ ਕਰਦਾ ਜਿੰਨਾ ਅਜੇ ਦੇਣਾ ਟੈਸਟ, ਤੁਸੀਂ ਪਹਿਲੋਂ ਤੁਸੀਂ ਪਹਿਲਾਂ ਇੱਥੋਂ ਤੱਕ ਸੋਚੋ ਹੀ ਨਾ, ਤੁਸੀਂ ਸਿਰਫ ਉਹ ਚੀਜ਼ ਤੇ ਫੋਕਸ ਕਰੋ, ਪੜ੍ਹਾਈ ਤੇ ਤੇ ਆਪਣੀ ਰਨਿੰਗ ਤੇ। ਇੱਥੋਂ ਬਹੁਤ ਜ਼ਿਆਦਾ ਕਿਤੇ ਮਾੜੀ ਕਿਸਮਤ ਨਾ ਹੋਏ, ਨਹੀਂ ਤੇ ਇਹਦੇ ਵਿੱਚੋਂ ਬੰਦਾ ਜੇ ਇੱਥੋਂ ਤੱਕ ਪਹੁੰਚ ਗਿਆ ਤੇ ਇੱਥੋਂ ਨਹੀਂ ਨਿਕਲਦਾ। ਬਾਕੀ ਮੇਰਾ ਚੈਨਲ ਕਰ ਲਓ ਸਬਸਕ੍ਰਾਈਬ, ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ, ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਆਪਾਂ ਬਣਾਉਂਦੇ ਰਵਾਂਗੇ ਤੇ ਮੇਰੇ ਨਾਲ ਜੁੜੇ ਰਹੋ। ਬਾਕੀ ਕਿਸੇ ਦੀ ਹੋਰ ਕੋਈ ਕੁਐਰੀ ਹੈ ਜਾਂ ਹੋਰ ਕੁਝ ਪੁੱਛਣਾ ਚਾਹੁੰਦਾ, ਮੈਨੂੰ ਕਮੈਂਟ ਕਰਿਓ। ਜਦੋਂ ਵੀ ਸਬਸਕ੍ਰਾਈਬ ਹੁੰਦੇ ਕਰਦੇ ਹੁੰਦੇ, ਨਾਲ ਬੈਲ ਆਈਕਨ ਜ਼ਰੂਰ ਦਬਾ ਦਿਆ ਕਰੋ ਕਿ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜੇ। ਬਾਕੀ ਬਿਨਾਂ ਗੱਲ ਤੋਂ ਘਬਰਾਈ ਨਾ ਜਾਓ, ਜੇ ਇੱਥੋਂ ਤੱਕ ਪਹੁੰਚ ਗਏ ਹੋ ਤੇ ਪਰਮਾਤਮਾ ਅੱਗੇ ਵੀ ਲੈ ਕੇ ਜਾਊਗਾ। ਤੇ ਬਾਕੀ ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।